ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ ਲੋ ਜੀ ਆਲੂਆਂ ਦੀ ਪਟਾਈ ਹੋ ਰਹੀ ਹੈ ਮਖਾਉਨੇ ਆ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਜੀ ਵੀਰ ਦੇ ਲਾਏ ਹੋਏ ਸੀਗੇ ਆਲੂ ਕਿੱਟਾ ਆਲੂ ਹੀ ਕਿਟਾ ਬਹੁਤ ਵਧੀਆ ਮੋਟਾ ਮੋਟਾ ਆਲੂ ਵੇਖ ਸਕਦੇ ਤੁਸੀਂ ਟਰੈਕਟਰ ਦੇ ਨਾਲ ਆਲੂਆਂ ਦੀ ਪਟਾਈ ਹੋ ਰਹੀ ਹੈ ਜੀ ਦੇਖ ਸਕਦੇ ਹੋ ਤੁਸੀਂ ਇਹ ਕਾਲੂ ਆ ਜੀ ਲੇਬਰ ਵੀ ਲੱਗੀ ਹੋਈ ਆ ਜੀ ਤਾਂ ਦੇਖ ਸਕਦੇ ਹਾਂ ਚਿੱਟੇ ਰੰਗ ਦਾ ਆਲੂ ਮੋਟਾ ਮੋਟਾ ਆਲੂ वजिए किस्म का कितना बंदा लगा हुआ है भाई दस बंदा लगा हुआ है कितनी देर में इसको चुगाई कर दोगे इसका ये फाट का हाँ। बस पंद्रह से बीस मिनट में अच्छा एक फाट में कितना थैला भर जाता है एक फाट में भर जाता है दस 10 ਸਾਲਾ ਵਰਜਾਤਾ ਲਓ ਜੀ ਦੇਖ ਸਕਦੇ ਹੋ ਤੁਸੀਂ ਮਜ਼ਦੂਰ ਭਾਈ ਬਾਕੀ ਜਾਣਕਾਰੀ ਆਪਾਂ ਭਾਜੀ ਤੋਂ ਲੈ ਲੈਂਦੇ ਆ ਜੀ ਅਸੀ ਗਾਂਕਲ ਜੀ ਹਾਂ ਜੀ ਸਤਿ ਸ੍ਰੀ ਅਕਾਲ ਤੇ ਆਪਣਾ ਕਿਹੜੀ ਕਿਸਮ ਦਾ ਆਲੂ ਲਾਇਆ ਵਾ ਜੀ? ਇਹ افਸੀ 11 ਹੈ। ਅੱਛਾ ਤੇ ਇਹ ਪਹਿਲੀ ਹੁਣੇ ਪੱਟਣ ਲੱਗੇ ਜਾਂ ਪਹਿਲਾਂ ਵੀ ਪੱਟ ਲਏ ਜੀ? ਪਹਿਲਾਂ ਐਲ ਆਰ ਪੱਟੇ ਤੇ। ਅੱਛਾ ਅਗੇ ਕਿੰਨੀ ਖੇਤੀ ਕਰਦੇ ਜੀ ਆ ਪਾਲੂ ਦੀ? ਆਲੂ ਵਗਦੀ 12 ਕਿੱਲੇ। 12 ਕਿੱਲੇ। ਤੇ ਕਿਵੇਂ ਰਹਿੰਦਾ ਜਿੰਦਾ ਝਾੜ ਝੂੜ ਝਾੜ ਤਾਂ ਠੀਕ ਰਹਿੰਦਾ ਬਾਕੀ ਮੌਸਮ ਦੇ ਤੇ ਪੈਂਡ ਕਰਦਾ ਅੱਛਾ ਜੀ ਤੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਕੀ ਆਲੂ ਲਾਉਣੇ ਚਾਹੀਦੇ ਨੇ ਜਾਂ ਨਹੀਂ ਲਾਉਣੇ ਚਾਹੀਦੇ ਆਲੂ ਦੇਖੋ ਜਿਹਦੇ ਕੋਲ ਸੰਦਾ ਬੰਦਾ ਲਾਉਣਾ ਲਾ ਵੀ ਸਕਦਾ ਪਰ ਕਈ ਵਾਰੀ ਧੱਕਾ ਮਾਰ ਜਾਂਦੇ ਨੇ ਠੀਕ ਹੈ ਜੀ ਇਹ ਵਾਰੀ ਪੈਸੇ ਬਣ ਪੀ ਜਾਂਦੇ ਤੇ ਹੁਣ ਇਹ ਆਲੂ ਤੁਸੀਂ ਸਟੋਰ ਕਰੋਗੇ ਜਾਂ ਕਿਤੇ ਪਚਾਓਗੇ ਮਿਲ ਮੁੱਲ ਚ ਫੈਕਟਰੀ ਚ ਪਚਾ ਰਿਹਾ ਅੱਛਾ ਫੈਕਟਰੀ ਚ ਪਚਾ ਰਿਹਾ ਕੀ ਰੇਟ ਲੱਗ ਰਿਹਾ ਜੀ ਉੱਥੇ ਇਹ 12 ਰੁਪਏ ਕੰਟੈਕਟ ਕਰਿਆ ਹੋਇਆ ਬੀਜ ਉਹਨਾਂ ਤੇ ਲਿਆਤਾ ਪਹਿਲਾਂ ਅੱਛਾ ਜੀ 30 ਰੁਪਏ ਕਿਲੋ ਲਿਆਤਾ ਪਹਿਲਾਂ ਠੀਕ ਹੈ ਜੀ 12 ਰੁਪਏ ਬੀਜ ਨੇ ਪਿੱਛੇ ਵੀ ਆਲੂ ਲਾਏ ਹੋਏ ਸੀਗੇ ਜੀ ਪਿੱਛੇ ਕੱਲਾ ਐਲਰਤਾ ਅੱਛਾ ਜੀ ਉਹਦੇ ਵਿੱਚੋਂ ਬਚਤ ਹੋਈ ਹੈ ਜੇ ਨਹੀਂ ਹੋਈ ਬਚਤ ਤਾਂ ਫਿਰ ਦੋ ਫਸਲਾਂ ਨਾਲ ਹੀ ਹੁੰਦੀ ਹੈ ਜੇ ਮੱਕੀ ਸਹੀ ਹੋ ਜਾਵੇ ਅੱਛਾ ਇਦੋਂ ਬਾਅਦ ਤੁਸੀਂ ਮੱਕੀ ਲਾਉਂਗੇ ਹੈ ਜੀ ਮੱਕੀ ਲਾਵਾਂਗੇ ਜੇ ਇੱਕ ਫਸਲ ਨਾਲ ਚੱਲਦਾ ਨਹੀਂ ਕੰਮ ਮੱਕੀ ਵੀ ਫਿਰ ਇੱਕ ਸਾਲ ਲਾਉਣੀ ਹੈ ਜੀ ਮੱਕੀ ਵੀ ਲਾਉਣੀ ਹੈ ਕਈ ਵਾਰੀ ਅੱਛਾ ਮੱਕੀ ਦਾ ਕਿਹੜਾ ਬੀਜ ਲਾਉਣੀ ਹੈ ਜੀ 1899 ਲਾਉਣੇ ਆ 1890 ਵੀ ਲਾ ਲੈਣੇ ਅੱਛਾ ਪਿੱਛੇ ਕੀ ਰੇਟ ਰਿਹਾ ਜੀ ਮੱਕੀ ਦਾ ਮੱਕੀ ਪਿੱਛੇ 14-1500 ਚੱਲੀ ਗਈ ਹੈ ਜਿਹੜੀ ਜਮੀਨ ਆਪਣੀ ਹੈ ਜਾਂ ਠੇਕੇ ਤੇ ਬਹੁਣੇ ਹੋ ਜੀ ਉਸ ਆਪਣੀ ਹੈ ਕੋ ਠੇਕੇ ਤੇ ਘਰ ਦੀ ਤਾਂ ਥੋੜੀ ਹੁੰਦੀ ਹੈ ਜਿਹੜੀ ਠੇਕੇ ਤੇ ਬਹੁਣੇ ਤੁਸੀਂ ਉਹਦੇ ਵਿੱਚ ਕੀ ਬੀਜਿਆ ਹੋਇਆ ਜੀ ਆਪਣਾ ਉਹ ਚ ਕਣਕ ਲਾਈ ਗਿਆ ਜੀ ਅੱਛਾ ਜੀ ਉਹਦੇ ਜਿਆਦਾ ਕਣਕ ਲਾਈ ਗਿਆ ਇਸ ਤੋਂ ਇਲਾਵਾ ਹੋਰ ਵੀ ਕਿਸੇ ਦੀ ਖੇਤੀ ਕਰਦੇ ਜੀ ਬਸ ਹੋਰ ਤਾਂ ਕਣਕ ਆਹੀ ਆ ਬਸ ਅੰਦੂ ਮੱਕੀ ਠੀਕ ਹੈ ਇਹ ਜਿਹੜਾ ਵਾਰਦਾਨਾ ਤੁਸੀਂ ਭਰ ਰਹੇ ਹੋ ਇਹ ਤੁਸੀਂ ਮੁੱਲ ਲੈ ਕੇ ਆਉਂਗਾ ਜਾਂ ਇਹ ਕਿਹੜਾ ਮੁੱਲ ਲਿਆ ਉਹਨੇ ਫਿਰ ਫੈਕਟਰੀ ਵਾਲੇ ਦੇ ਅੱਛਾ ਫਿਰ ਫੈਕਟਰੀ ਵਾਲੇ ਦਿੰਦੇ ਨੇ ਤੇ ਫੈਕਟਰੀ ਵਾਲੇ ਫਿਰ ਵਿੱਚੋਂ ਪੈਸੇ ਕੱਟਦੇ ਨੇ ਜੀ ਇਹਨਾਂ ਦੇ ਜਿਹੜਾ ਵਾਰਦਾਨਾ ਦਿੰਦੇ ਨੇ ਉਹ ਹਾਂ ਹਾਂ ਕੱਟਦੇ ਨੇ ਉਹ 12 ਰੁਪਏ ਰੇਟ ਕਹਿ ਕੇ ਫਿਰ ਸਾਨੂੰ ਪਾਉਣੇ 12 ਰੁਪਏ ਰੇਟ ਦਿੰਦੇ ਨੇ ਠੀਕ ਹੈ ਲਓ ਜੀ ਵੇਖਦਾ ਹੋਦੋਂ ਤੁਸੀਂ ਆਲੂਆਂ ਦੀ ਹੋ ਰਹੀ ਹੈ ਪਟਾਈ ਅੰਕਲ ਜੀ ਨੇ ਦਿੱਤੀ ਹੈ ਜਾਣਕਾਰੀ ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ ਧੰਨਵਾਦ